ਮੈਨੂੰ ਬੜਾ ਦੁੱਖ ਹੋਇਆ ਇਹ ਬਿਆਨ ਸੁਣ ਕੇ ਇਸ ਸੰਧਵਾਂ ਸਾਹਿਬ ਦਾ।
ਔਰ ਉਹ ਕਈ ਵਿਹਲੜ ਝੰਡੇ ਲੈ ਕੇ ਸਾਡੇ ਸਾਹਮਣੇ ਆ ਜਾਂਦੇ ਆ, ਕਹਿੰਦੇ ਜੀ ਤੁਸੀਂ ਸਕੂਲਾਂ 'ਚ ਕਿਉਂ ਜਾਂਦੇ ਆ?
ਵੀ ਇਹ ਫਿਰ ਜੇ ਫਿਰ ਸਾਰੇ ਆਪਦੇ ਆਪ ਨੂੰ ਮੰਨ ਲੈਣ ਵੀ ਤੁਸੀਂ ਸਾਰੇ ਵਿਹਲੜ ਹੋ, ਸਾਡੇ ਨਾਲ ਵਿਹਲੜਾਂ ਦੇ ਨਾਲ ਹੁਣ ਤੱਕ ਧਰਨਿਆਂ 'ਚ ਬਹਿੰਦੇ ਬਹਿੰਦਿਆਂ ਨੂੰ ਤੁਹਾਨੂੰ ਤੁਸੀਂ ਲੀਡਰ ਬਣ ਗਏ, ਤੁਹਾਨੂੰ ਲੋਕਾਂ ਨੇ ਵੋਟਾਂ ਪਾ ਦਿੱਤੀਆਂ ਚਾਰ, ਹੁਣ ਤੁਹਾਨੂੰ ਅਸੀਂ ਵਿਹਲੜ ਲੱਗਣ ਲੱਗ ਪਏ। ਫਿਰ ਮੈਂ ਅਗਲੀ ਗੱਲ ਹੋਰ ਦੱਸ ਦਿੰਦਾ, ਮੈਨੂੰ ਬੜਾ ਦੁੱਖ ਹੋਇਆ ਇਹ ਬਿਆਨ ਸੁਣ ਕੇ ਇਸ ਸੰਧਵਾਂ ਸਾਹਿਬ ਦਾ। ਇਹਨੂੰ ਮਤਲਬ ਮੈਨੂੰ ਲੱਗਦਾ ਹੰਕਾਰ ਹੋ ਗਿਆ ਕਿ ਮੈਂ ਮਤਲਬ ਬਹੁਤ ਵੱਡੀ ਪੋਸਟ ਤੇ ਬੈਠਾ, ਪਰ ਉਹਨੂੰ ਇਹ ਨਹੀਂ ਪਤਾ ਗਾ ਕਿ ਲੋਕਾਂ ਦੀ ਇੱਕ ਪਾਵਰ ਹੈ ਨਾ, ਜਿੱਦੇ ਲੋਕਾਂ ਨੇ ਦੁਬਾਰਾ ਇੱਥੇ ਨਿਸ਼ਾਨ ਲਵਾਉਣਾ ਹੈ ਨਾ, ਉਹਦੇ ਆ ਸੀਟਾਂ ਸੂਟਾਂ ਸਭ ਖੋਹ ਲੈਣਗੇ। ਇਹ ਲੋਕਾਂ ਕੋਲੇ ਤਾਕਤ ਹੈ, ਲੋਕ ਜਾਣਦੇ ਆ ਕਿਵੇਂ ਖੋਹੀਦੀਆਂ ਤੇ ਕਿਵੇਂ ਦੇਈਦੀਆਂ। ਜੇ ਤੁਹਾਨੂੰ 92 ਦੇ ਸਕਦੇ ਆ ਨਾ, ਤੇ ਤੁਹਾਨੂੰ 0 ਤੇ ਵੀ ਲਿਆ ਸਕਦੇ ਆ। ਅਗਲੇ ਜਿਹੜੇ ਤੋਂ ਪਹਿਲੇ ਸੀ, ਪਹਿਲਾਂ ਦੇ ਵਿੱਚ ਬੜਾ ਹੰਕਾਰ ਸੀ ਨਾ, ਉਹ ਕਹਿੰਦੇ ਸੀ ਕਿ 25 ਸਾਲ 5 ਵਾਰੀ ਕਹਿੰਦਾ ਮੁੱਖ ਮੰਤਰੀ ਬਣਨਾ ਹੈ। ਇਹ ਬਾਦਲ ਕਹਿੰਦਾ ਰਿਹਾ 25 ਸਾਲ ਨਹੀਂ ਜਾਣਾ, ਅਗਲੇ ਨੇ ਮਾਰਿਆ ਭੜਕਾ ਕੇ ਅਗਲੀ ਵਾਰੀ। ਤੇ ਜੇ ਉਹਦੇ ਨਾਲ ਇਹ ਕਰ ਸਕਦੇ ਤੇ ਹੋ ਤੁਹਾਡੇ ਨਾਲ ਵੀ ਜਾਣੀ ਹੈ। ਕਿਉਂ ਮੈਂ ਕਹਿ ਰਿਹਾ? ਹੁਣ ਇਹਨੂੰ ਮੈਂ ਪੁੱਛਦਾ ਕਿ ਭਾਈ ਇਹ ਜਿਹੜੇ ਵਿਹਲੜਾਂ ਸੀ, ਯਾਦ ਕਰ ਕੁਲਤਾਰ ਜੀ, ਇੱਕ ਵਾਰ ਯਾਦ ਕਰ ਕਿ ਤੂੰ ਡੱਲੇ ਵਾਲੇ ਆਇਆ ਸੀ, ਆਪਦੇ ਨਾਲ ਕੁਝ ਬੰਦੇ ਲੈ ਕੇ ਆਇਆ ਸੀ, ਤੇ ਤੇਰਾ ਰਾਟ ਇਸ ਗੱਲ ਲਈ ਨਿਕਲਿਆ ਹੋਇਆ ਸੀਗਾ ਕਿ ਫਿਰੋਜ਼ਪੁਰ ਦਾ ਐਸਐਸਪੀ ਤੇਰੇ ਤੇ ਮੁਕੱਦਮਾ ਦਰਜ ਕਰਦਾ ਸੀ ਕਿ ਤੁਸੀਂ ਭਾਈ ਕਿਸੇ ਮੈਡੀਕਲ ਸਟੋਰ ਦੇ ਬਾਹਰ ਦੇ ਵਿੱਚ ਧਰਨਾ ਲਾਇਆ ਸੀ, ਤੁਹਾਡੇ ਤੇ ਪਰਚਾ ਦਰਜ ਹੁੰਦਾ ਸੀ। ਉਹਦੇ ਤੈਨੂੰ ਸਾਡੀ ਲੋੜ ਲੱਗੀ ਸੀ ਨਾ ਕਿ ਪ੍ਰਧਾਨ ਜੀ ਮਦਦ ਕਰੋ ਸਾਡੀ। ਔਰ ਯਾਦ ਰੱਖ ਉਸ ਗੱਲ ਨੂੰ ਧਿਆਨ ਕਰਕੇ, ਤੇਰੀ ਜਾਨ ਕਿਹਨੇ ਛਡਾਈ ਹੋਈ। ਇਹਨਾਂ ਤਿੰਨਾਂ ਲੀਡਰਾਂ ਨੂੰ ਉਸ ਵੇਲੇ ਅਸੀਂ ਬਰਾਬਰ ਦੇ ਉੱਤੇ ਖੜ ਕੇ ਪੁਲਿਸ ਪ੍ਰਸ਼ਾਸਨ ਨੂੰ ਬੜਾ ਚੈਲੰਜ ਕੀਤਾ ਸੀ ਕਿ ਇਹ ਜਿਹੜਾ 17-17 ਹਜ਼ਾਰ, 18-18 ਹਜ਼ਾਰ ਦਾ ਟੀਕਾ ਵਿਕ ਰਿਹਾ, ਜਿਹਦੀ ਅਸਲ ਕੀਮਤ ਸਿਰਫ 2000 ਵੀ ਨਹੀਂ, 200 ਵੀ ਨਹੀਂ, 2000 ਵੀ ਨਹੀਂ, ਸੌਰੀ। ਹੁਣ ਉਹ 2000 ਵਾਲਾ 18,000 ਦਾ ਵਿਕਦਾ ਹੈ, ਤੇ ਜੇ ਉਹਦੇ ਖਿਲਾਫ ਕੋਈ ਬੰਦਾ ਆਵਾਜ਼ ਚੁੱਕਦਾ ਤੇ ਤੁਸੀਂ ਪਰਚਾ ਦਰਜ ਕਰੋਗੇ, ਅਸੀਂ ਖੜਾਂਗੇ ਉਹਨਾਂ ਦੇ ਨਾਲ। ਔਰ ਫਿਰ ਇਹਨਾਂ ਨੂੰ ਮਤਲਬ ਪਰਚੇ ਤੋਂ ਰਾਹਤ ਮਿਲੀ ਹੈ। ਤੇ ਜਿਨ੍ਹਾਂ ਨੂੰ ਰਾਹਤ ਹੀ ਇਸ ਕਰਕੇ ਮਿਲੀ ਹੋਵੇ, ਉਹ ਬੰਦੇ ਇਹ ਗੱਲਾਂ ਕਰਨ। ਔਰ ਉਸ ਤੋਂ ਪਹਿਲਾਂ ਇਹਨੂੰ ਇਹ ਪੁੱਛੋ, ਸ਼ਰੂਤੀਕਾਂਡ 'ਚ ਤੂੰ ਕੀ ਕਰਦਾ, ਤੂੰ ਲੀਡਰ ਬਣਿਆ ਕਿੱਥੋਂ ਆ? ਤੂੰ ਇੱਥੋਂ ਹੀ ਇਹਨਾਂ ਧਰਨਿਆਂ 'ਚੋਂ ਲੀਡਰ ਬਣਿਆ ਹੈ। ਤੇ ਅੱਜ ਤੈਨੂੰ ਮਤਲਬ ਇਹ ਗੱਲਾਂ ਆਉਂਦੀਆਂ ਬਈ ਲੋਕ ਵਿਹਲੜ ਦਿਸਣ ਲੱਗ ਪਏ ਆ। ਕੋਈ ਗੱਲ ਨਹੀਂ, ਸਮਾਂ ਆ ਜਾਏਗਾ, ਲੋਕ ਦੱਸ ਦੇਣਗੇ ਵੀ ਅਸੀਂ ਵਿਹਲੜ ਹਾਂ ਕਿ ਵਾਹਿਗੁਰੂ ਦੇ ਹੁਕਮ ਨਾਲ ਆਉਣ ਵਾਲੇ ਸਮੇਂ ਵਿੱਚ ਤੁਹਾਨੂੰ ਵਿਹਲੜ ਕਰਕੇ ਵਿਹਲੇ ਕਰਕੇ ਬਿਠਾ ਦੇਣਗੇ। ਦੇਖੋ, ਦਰਅਸਲ ਗੱਲ ਇਹ ਹੈ ਕਿ ਜਿਹੜੀ ਤੁਸੀਂ ਪਿਛਲੇ ਦਿਨਾਂ ਦੇ ਘਿਰਾਓ ਦੀ ਗੱਲ ਕੀਤੀ ਹੈ ਤੇ ਉਹਨੂੰ ਲੈ ਕੇ ਸਰਕਾਰ ਦੇ ਬਿਆਨਬਾਜ਼ੀ ਹੈ, ਇਸ ਤਰ੍ਹਾਂ ਦੀ ਬਿਆਨਬਾਜ਼ੀ ਉਹਨਾਂ ਲੋਕਾਂ ਦੇ ਮੂੰਹੋਂ ਨਹੀਂ ਫੱਬਦੀ ਜਿਨ੍ਹਾਂ ਲੋਕਾਂ ਦਾ ਬੇਸ ਹੀ ਅੰਦੋਲਨਾਂ 'ਚੋਂ ਹੋ ਗਿਆ। ਅੰਨਾ ਹਜ਼ਾਰੇ ਦੇ ਵਿੱਚੋਂ ਕੇਜਰੀਵਾਲ ਨਿਕਲਿਆ। ਮੇਰਾ ਖਿਆਲ ਹੈ ਸਾਡਾ ਕੋਈ ਵੀ ਧਰਨਾ, ਕੋਈ ਵੀ ਮੁਜ਼ਾਹਰਾ, ਕੋਈ ਵੀ ਪ੍ਰੋਟੈਸਟ ਇਹੋ ਜਿਹਾ ਨਹੀਂ ਹੋਣਾ ਜਿਹਦੇ ਵਿੱਚ ਇਹਨਾਂ ਦਾ ਅਮਨ ਅਰੋੜਾ, ਸੰਧਵਾਂ ਸਾਹਿਬ, ਗੁਰਦਿੱਤ, ਈਵਨ ਕਿ ਭਗਵੰਤ ਮਾਨ ਖੁਦ ਵੀ ਸਾਡੇ ਪ੍ਰੋਟੈਸਟਾਂ 'ਚ, ਧਰਨਿਆਂ 'ਚ ਬੈਠਾ ਰਿਹਾ ਹੈ ਸਾਡੇ ਨਾਲ। ਮੈਂ ਤੁਹਾਨੂੰ ਫੋਟੋਆਂ ਦਿਖਾ ਸਕਦਾ, ਆ ਕੇ ਬੋਲਦੇ ਰਹੇ ਨੇ। ਜਿਨ੍ਹਾਂ ਲੋਕਾਂ ਦਾ ਆਧਾਰ ਹੀ ਇੱਥੋਂ ਕਾਇਮ ਹੋਇਆ ਹੋਵੇ ਅੰਦੋਲਨਾਂ ਚੋਂ, ਜਾਂ ਅਗਲੀ ਗੱਲ ਹੋਰ ਹੈ, ਅਸੀਂ ਦਿੱਲੀ ਦੇ ਅੰਦੋਲਨ ਤੋਂ ਆਏ ਹਾਂ। ਜਦੋਂ ਅਸੀਂ ਦਿੱਲੀ ਦੇ ਅੰਦੋਲਨ ਤੋਂ ਆਏ ਹਾਂ ਤੇ ਉਸ ਅੰਦੋਲਨ ਨੇ ਲੋਕਾਂ ਦੇ ਅੰਦਰ ਇੱਕ ਸਵਾਲ ਪੈਦਾ ਕਰਨ ਦੀ, ਸਵਾਲ ਖੜੇ ਕਰਨ ਦੀ ਭਾਵਨਾ ਜਗਾਈ ਔਰ ਉਹਦੇ ਚੋਂ ਐਸੀ ਭਾਵਨਾ ਜਾਗੀ ਜਿਹਦਾ ਇਹਨਾਂ ਨੇ ਫਾਇਦਾ ਚੁੱਕਿਆ। ਭਗਵੰਤ ਮਾਨ ਇੱਕ ਗੱਲ ਆਮ ਲੋਕਾਂ ਨੂੰ ਕਹਿੰਦਾ ਰਿਹਾ, ਉਹਦੀਆਂ ਹੁਣ ਵੀਡੀਓਜ਼ ਨਿਕਲ ਰਹੀਆਂ ਨੇ ਬਾਹਰ ਉਹ, ਕਿ ਸਵਾਲ ਕਰੋ, ਇਹਨਾਂ ਲੀਡਰਾਂ ਨੂੰ ਸਵਾਲ ਕਰੋ। ਇੱਕ ਵਾਰੀ ਤਾਂ ਇਹਨੇ ਉਹ ਵੀ ਕਿਹਾ ਵੀ ਡਲਾ ਤੋਂ ਡਲਾ ਹੋਤਾ, ਪਤਾ ਨਹੀਂ ਕਿੱਧਰ ਸੇ ਚਲਾ ਹੋਤਾ ਹੈ, ਇਹੋ ਜਿਹੀਆਂ ਵੀ ਸ਼ਬਦ ਬੋਲਦਾ ਸੀ ਉਹ। ਭਾਈ, ਜੇ ਹੁਣ ਲੋਕਾਂ ਨੂੰ ਅਸੀਂ ਇੰਨੇ ਪ੍ਰਚੰਡ ਕਰ ਲਿਆ ਕਿ ਸਵਾਲ ਕਰਨ, ਤੇ ਲੋਕ ਤਾਂ ਉਹੀ ਨੇ, ਸਵਾਲ ਕਰਨਗੇ। ਔਰ ਰਹਿੰਦੀ ਕਸਰ, ਜਿਸ ਤਰੀਕੇ ਦੇ ਨਾਲ ਤੁਸੀਂ ਪ੍ਰੋਟੈਸਟ ਨੂੰ ਚੁਕਾਇਆ, ਜਿਹੜਾ ਗਲਤ ਤਰੀਕੇ ਨਾਲ ਮੈਂ ਸ਼ਬਦ ਵਰਤ ਰਿਹਾ, ਕਿਉਂਕਿ ਗਲਤ ਤਰੀਕਾ ਮੈਂ ਇਸ ਕਰਕੇ ਕਹਿ ਰਿਹਾ ਕਿ ਜਦੋਂ ਵੀ ਕਿਸੇ ਪ੍ਰੋਟੈਸਟ ਨੂੰ, ਕਿਸੇ ਧਰਨੇ ਨੂੰ, ਕਿਸੇ ਮੁਜ਼ਾਹਰੇ ਨੂੰ, ਕਿਸੇ ਅੰਦੋਲਨ ਨੂੰ ਸੜਕ ਖਾਲੀ ਕਰਾਉਣੀ ਹੈ, ਕੋਈ ਗਰਾਊਂਡ ਖਾਲੀ ਕਰਾਉਣਾ ਹੈ, ਤਾਂ ਪਹਿਲੇ ਨੋਟਿਸ ਦੇਣਾ ਹੁੰਦਾ ਹੈ ਕਿ ਤੈਨੂੰ 2 ਦਿਨ ਦਾ ਨੋਟਿਸ ਦਿੰਦੇ ਆ, ਤੈਨੂੰ 5 ਦਿਨ ਦਾ ਨੋਟਿਸ ਦਿੰਦੇ ਆ, ਦੁਬਾਰਾ ਫੇਰ ਨੋਟਿਸ ਦੇਣਾ ਹੁੰਦਾ ਹੈ, ਤੀਸਰਾ ਨੋਟਿਸ ਤੋਂ ਬਾਅਦ ਫੇਰ ਕਾਰਵਾਈ ਹੁੰਦੀ ਹੈ। ਲੇਕਿਨ ਸਾਨੂੰ ਕੋਈ ਨੋਟਿਸ ਨਹੀਂ ਆਇਆ ਔਰ ਸਾਡੇ ਤੇ ਹਮਲਾ ਵੀ ਇਸ ਤਰੀਕੇ ਨਾਲ ਕੀਤਾ ਕਿ ਸਾਨੂੰ ਮੀਟਿੰਗ ਦੇ ਉੱਤੇ ਸੱਦ ਕੇ, ਪੰਜਾਬ ਸਰਕਾਰ ਦੇ ਨੁਮਾਇੰਦੇ, ਇਹਨਾਂ ਦੇ ਅਫਸਰ ਸਾਨੂੰ ਮਤਲਬ ਮੀਟਿੰਗ ਤੇ ਸੱਦਦੇ ਆ, ਮੇਰੇ ਕੋਲੋਂ ਰਿਸੀਵਿੰਗ ਲੈ ਕੇ ਜਾਂਦੇ ਆ ਤੇ ਫਿਰ ਜਾ ਕੇ ਮੀਟਿੰਗ ਤੇ ਗਿਆ ਤੋਂ ਵੀ ਬਾਅਦ ਮੀਟਿੰਗ ਹੋਲੀ, ਮੀਟਿੰਗ ਹੋਣ ਤੋਂ ਵੀ ਬਾਅਦ ਖੇਤੀਬਾੜੀ ਮੰਤਰੀ ਨਾਲ ਤੇ ਕਟਾਰੂ ਚੱਕ ਨਾਲ ਸਪੈਸ਼ਲ ਮੀਟਿੰਗ ਹੋਈ ਤੇ ਉਹਨਾਂ ਤੋਂ ਪੁੱਛਿਆ ਕਿ ਭਾਈ, ਤੁਹਾਡੀ ਮਨਸ਼ਾ ਕੀ ਹੈ? ਮੈਂ ਕਹਿੰਦਾ ਜੇਕਰ ਇਹਨਾਂ ਨੇ ਪ੍ਰੋਟੈਸਟ ਵਾਲੀ ਥਾਂ ਦੇ ਉੱਤੇ ਸਾਡੇ ਕੋਲੋਂ ਧਰਨਾ ਖਾਲੀ, ਜਗ੍ਹਾ ਖਾਲੀ ਕਰਵਾਉਣੀ ਸੀ, ਜਦੋਂ ਅਸੀਂ ਖੁਦ ਪੁੱਛ ਰਹੇ ਹਾਂ ਕਿ ਤੁਸੀਂ ਜਿਹੜੀ ਫੋਰਸਸ ਲਾ ਰਹੇ ਹੋ ਉਹਦਾ ਕਾਰਨ ਕੀ ਹੈ, ਤਾਂ ਤੁਸੀਂ ਆਪਦੀ ਮਨਸ਼ਾ ਦੱਸੋ, ਤਾਂ ਮਨਸ਼ਾ ਉਹ ਦੱਸ ਦਿੰਦੇ ਕਿ ਭਾਈ, ਸਾਡੇ ਤੇ ਤਾਂ ਮਜਬੂਰੀ ਹੈ, ਸਾਨੂੰ ਤਾਂ ਕੇਂਦਰ ਕਹਿ ਰਿਹਾ ਜਾਂ ਸਾਡਾ ਹੋ ਗਿਆ ਸੌਦਾ ਲੁਧਿਆਣੇ ਵਾਲਿਆਂ ਨਾਲ, ਅਸੀਂ ਤਾਂ ਆਪਦੀ ਸੀਟ ਜਿੱਤਣੀ ਹੈ, ਅਸੀਂ ਤਾਂ ਖਾਲੀ ਕਰਵਾਵਾਂਗੇ। ਤਾਂ ਹੋ ਸਕਦਾ ਗੱਲਬਾਤ ਰਾਹੀਂ ਮਸਲੇ ਦੀ ਕੋਈ ਗੱਲ ਹੱਲ ਹੁੰਦਾ। ਤੋ ਉਸ ਵੇਲੇ ਇਹਨਾਂ ਵੱਲੋਂ ਇਹ ਕਿਹਾ ਜਾਣਾ ਕਿ ਬਈ ਨਹੀਂ, ਇਹੋ ਜਿਹੀ ਕੋਈ ਗੱਲ ਨਹੀਂ, ਕਿਸਾਨ ਸਾਡੇ ਨੇ, ਅਸੀਂ ਕਿਸਾਨਾਂ ਦੇ ਨਾਲ ਹਾਂ ਤੇ ਸਾਡਾ ਕੋਈ ਮਨਸ਼ਾ ਇਹੋ ਜਿਹੀ ਨਹੀਂ ਆ, ਉਹ ਤਾਂ ਸਾਡਾ ਜਿਹੜਾ ਫੋਰਸਸ ਲਾਈਆਂ ਨੇ ਉਹਨਾਂ ਦਾ ਤਾਂ ਸਿਰਫ ਮਤਲਬ ਅਸੀਂ ਨਸ਼ੇ ਵਿਰੁੱਧ ਜਿਹੜੀ ਮੁਹਿੰਮ ਚਲਾਈ ਹੈ ਉਹਨੂੰ ਅਸੀਂ ਮਤਲਬ ਸਫਲ ਬਣਾ ਰਹੇ ਹਾਂ, ਇਹ ਕਿਹਾ। ਔਰ ਇਹੀ ਬਾਹਰ ਪ੍ਰੈਸ ਦੇ ਉੱਤੇ ਉਹਨੇ ਆਪਣੇ ਨੇ ਖਜ਼ਾਨਾ ਮੰਤਰੀ ਨੇ ਕਿਹਾ।